ਦਿਲ ਕਰਦਾ ਸੀ ਯੂਰਪ ਜਾਈਏ, ਹੈਟ ਤੇ ਕਾਲੀ ਐਨਕ ਪਾਈਏ। ਤੋਂ ਦਿਲ ਕਰਦਾ ਸੀ ਯੂਰਪ ਜਾਈਏ, ਹੈਟ ਤੇ ਕਾਲੀ ਐਨਕ ਪਾਈਏ, ਪੀਟਰ ਰਾਬਰਟ ਯਾਰ ਬਣਾਈਏ, ਪੀਜ਼ੇ ਬਰਗਰ ਡੋਨਰ ਖਾਈਏ। ਇੱਥੇ ਜਾਨ ਫਸਾ ਬੈਠੇ ਆਂ, ਅਸੀਂ ਕਿੱਥੇ ਆ ਬੈਠੇ ਆਂ। ਗੱਡੀ ਠੀਕ ਕਰਾਉਣ ਸੀ ਜਾਣਾ, ਪੰਜ ਛੇ ਬਿੱਲ ਚੁਕਾਉਣ ਸੀ ਜਾਣਾ, ਕੰਮ ਤੇ ਸ਼ਕਲ ਦਿਖਾਣ ਸੀ ਜਾਣਾ, ਪੈਸੇ ਚਾਰ ਕਮਾਉਣ ਸੀ ਜਾਣਾ, 60 ਦੀ ਟਿਕਟ ਲਵਾ ਬੈਠੇ ਆਂ, ਅਸੀਂ ਕਿੱਥੇ ਆ ਬੈਠੇ ਆਂ। ਔਰ ਪਿੰਜਰੇ ਦੇ ਵਿੱਚ ਫੜਕ ਗਏ ਆਂ, ਪਿੰਜਰੇ ਦੇ ਵਿੱਚ ਫੜਕ ਗਏ ਆਂ, ਟੈਕਸੀ ਕਰ ਕਰ ਖੜਕ ਗਏ ਆਂ।
ਸਹੀ ਸਹੀ ਤਰਜਮਾਨੀ ਕਰ ਰਹੇ ਹੋ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛੀ ਤਰਜਮਾਨੀ, ਕੀ ਬਾਤ।
ਪਿੰਜਰੇ ਦੇ ਵਿੱਚ ਫੜਕ ਗਏ ਆਂ, ਟੈਕਸੀ ਕਰ ਕਰ ਖੜਕ ਗਏ ਆਂ। ਪਾਇਲਟ ਬਣਨ ਦਾ ਸ਼ੌਕ ਸੀ ਲੇਕਿਨ ਹਰ ਥਾਂ ਸੜਕੋਂ ਸੜਕ ਗਏ ਆਂ। ਪਿੰਜਰੇ ਦੇ ਵਿੱਚ ਫੜਕ ਗਏ ਆਂ, ਟੈਕਸੀ ਕਰ ਕਰ ਖੜਕ ਗਏ ਆਂ। ਪਾਇਲਟ ਬਣਨ ਦਾ ਸ਼ੌਕ ਸੀ ਲੇਕਿਨ ਹਰ ਥਾਂ ਸੜਕੋਂ ਸੜਕ ਗਏ ਆਂ। ਸਾਰੇ ਜੋੜ ਹਿਲਾ ਬੈਠੇ ਆਂ, ਅਸੀਂ ਕਿੱਥੇ ਆ ਬੈਠੇ ਆਂ। ਔਰ ਰੋਬ ਜ਼ਰਾ ਵੀ ਪਾ ਨਹੀਂ ਸਕਦੇ, ਬੱਚਿਆਂ ਨੂੰ ਦੋ ਲਾ ਨਹੀਂ ਸਕਦੇ। ਇਸ ਮੁਲਕ ਕੇ ਆਪਣੇ ਕਾਨੂੰਨ ਹੈ ਕਿ ਰੋਬ ਜ਼ਰਾ ਵੀ ਪਾ ਨਹੀਂ ਸਕਦੇ, ਬੱਚਿਆਂ ਨੂੰ ਦੋ ਲਾ ਨਹੀਂ ਸਕਦੇ, ਇੱਥੇ ਕੰਨ ਫੜਾ ਨਹੀਂ ਸਕਦੇ, ਬੇਗਮ ਨੂੰ ਧਮਕਾ ਨਹੀਂ ਸਕਦੇ। ਇੱਥੇ ਕੰਨ ਫੜਾ ਨਹੀਂ ਸਕਦੇ, ਬੇਗਮ ਨੂੰ ਧਮਕਾ ਨਹੀਂ ਸਕਦੇ, ਮੁੱਛ ਨੀਵੀਂ ਕਰਵਾ ਬੈਠੇ ਆਂ, ਅਸੀਂ ਕਿੱਥੇ ਆ ਬੈਠੇ ਆਂ। ਔਰ MOT ਕਰਵਾਉਣ ਦੇ ਰੌਲੇ, ਕੌਂਸਲ ਟੈਕਸ ਚੁਕਾਉਣ ਦੇ ਰੌਲੇ, ਘਰ ਦੀਆਂ ਕਿਸ਼ਤਾਂ ਲਾਉਣ ਦੇ ਰੌਲੇ, ਉੱਤੋਂ ਪਾਕਿਸਤਾਨ ਦੇ ਰੌਲੇ, ਸੋਚਾਂ ਨਾਲ ਚਕਰਾ ਬੈਠੇ ਆਂ, ਅਸੀਂ ਕਿੱਥੇ ਆ ਬੈਠੇ ਆਂ। ਔਰ ਖਤ ਇਹ ਐਨੇ ਸੁੱਟ ਜਾਂਦੇ ਨੇ, ਪੜ੍ਹ ਕੇ ਦਿਲ ਹੀ ਟੁੱਟ ਜਾਂਦੇ ਨੇ। ਖਤ ਐਨੇ ਸੁੱਟ ਜਾਂਦੇ ਨੇ, ਪੜ੍ਹ ਕੇ ਦਿਲ ਹੀ ਟੁੱਟ ਜਾਂਦੇ ਨੇ। ਗੋਰੇ ਹੱਸ ਕੇ ਲੁੱਟ ਜਾਂਦੇ ਨੇ, ਕਾਲੇ ਐਵੇਂ ਹੀ ਕੁੱਟ ਜਾਂਦੇ ਨੇ।
ਖਤ ਐਨੇ ਸੁੱਟ ਜਾਂਦੇ ਨੇ, ਪੜ੍ਹ ਕੇ ਦਿਲ ਹੀ ਟੁੱਟ ਜਾਂਦੇ ਨੇ। ਗੋਰੇ ਹੱਸ ਕੇ ਲੁੱਟ ਜਾਂਦੇ ਨੇ, ਕਾਲੇ ਐਵੇਂ ਹੀ ਕੁੱਟ ਜਾਂਦੇ ਨੇ। ਲੱਗਦਾ ਪੰਗਾ ਹੀ ਪਾ ਬੈਠੇ ਆਂ, ਅਸੀਂ ਕਿੱਥੇ ਆ ਬੈਠੇ ਆਂ। ਔਰ ਹੁਣ ਤੇ ਗਾਣ ਨੂੰ ਦਿਲ ਨਹੀਂ ਕਰਦਾ, ਪੀਜ਼ੇ ਖਾਣ ਨੂੰ ਦਿਲ ਨਹੀਂ ਕਰਦਾ। ਹੁਣ ਤੇ ਗਾਣ ਨੂੰ ਦਿਲ ਨਹੀਂ ਕਰਦਾ, ਪੀਜ਼ੇ ਖਾਣ ਨੂੰ ਦਿਲ ਨਹੀਂ ਕਰਦਾ। ਬਾਕੀ ਸਭ ਕੁਝ ਦਿਲ ਕਰਦਾ ਏ, ਕੰਮ ਤੇ ਜਾਣ ਨੂੰ ਦਿਲ ਨਹੀਂ ਕਰਦਾ। ਦਿਲ ਨੂੰ ਲੱਖ ਸਮਝਾ ਬੈਠੇ ਆਂ, ਅਸੀਂ ਕਿੱਥੇ ਆ ਬੈਠੇ ਆਂ। ਔਰ ਸਜਰੇ ਫੁੱਲ ਤੇ ਕਲੀਆਂ ਹੋਵਣ, ਆਪਣੇ ਪਿੰਡ ਦੀਆਂ ਗਲੀਆਂ ਹੋਵਣ। ਸਜਰੇ ਫੁੱਲ ਤੇ ਕਲੀਆਂ ਹੋਵਣ, ਆਪਣੇ ਪਿੰਡ ਦੀਆਂ ਗਲੀਆਂ ਹੋਵਣ। ਲੱਸੀ ਸਾਗ ਤੇ ਛਲੀਆਂ ਹੋਵਣ, ਅਸਲੀ ਖੋਏ ਦੀਆਂ ਡਲੀਆਂ ਹੋਵਣ। ਬਰਗਰ ਤੋਂ ਉਕਤਾ ਬੈਠੇ ਆਂ, ਅਸੀਂ ਕਿੱਥੇ ਆ ਬੈਠੇ ਆਂ। ਔਰ ਆਖਰ ਪੇ ਕੁਛ ਸੈਡ ਹੈ ਕਿ ਇੱਥੇ ਬੋਹੜ ਦੀ ਛਾਂ ਨਹੀਂ ਲੱਭਦੀ, ਇੱਥੇ ਬੋਹੜ ਦੀ ਛਾਂ ਨਹੀਂ ਲੱਭਦੀ, ਪਿੰਡ ਜਿਹੀ ਸੁੱਚੀ ਥਾਂ ਨਹੀਂ ਲੱਭਦੀ। ਮੁੱਦਤ ਬਾਅਦ ਵਤਨ ਜੇ ਜਾਈਏ, ਕਈਆਂ ਨੂੰ ਫਿਰ ਮਾਂ ਨਹੀਂ ਲੱਭਦੀ। ਇੱਥੇ ਬੋਹੜ ਦੀ ਛਾਂ ਨਹੀਂ ਲੱਭਦੀ, ਪਿੰਡ ਜਿਹੀ ਸੁੱਚੀ ਥਾਂ ਨਹੀਂ ਲੱਭਦੀ। ਮੁੱਦਤ ਬਾਅਦ ਵਤਨ ਜੇ ਜਾਈਏ, ਕਈਆਂ ਨੂੰ ਫਿਰ ਮਾਂ ਨਹੀਂ ਲੱਭਦੀ। ਦੋ ਥਾਂ ਪੇਚੇ ਪਾ ਬੈਠੇ ਆਂ, ਅਸੀਂ ਕਿੱਥੇ ਆ ਬੈਠੇ ਆਂ। ਔਰ ਪਿਛਲੇ ਸਾਲ ਬਹਾਨਾ ਲਾ ਕੇ, ਆਖਰੀ ਕਤਾ ਹੈ ਜੀ, ਕਿ ਪਿਛਲੇ ਸਾਲ ਬਹਾਨਾ ਲਾ ਕੇ ਇੱਕ ਪਰਦੇਸੀ ਦੇਸ ਨੂੰ ਜਾ ਕੇ, ਕੱਲਿਆਂ ਬਹਿ ਇੱਕ ਕਬਰ ਸਰਾਣੇ ਰੋਇਆ ਮਿੱਟੀ ਸੀਨੇ ਲਾ ਕੇ। ਹੀਰੇ ਲੋਕ ਗੁਆ ਬੈਠੇ ਆਂ, ਅਸੀਂ ਕਿੱਥੇ ਆ ਬੈਠੇ।